ਮੈਂ ਰਜਿੰਦਰ ਸਿੰਘ ਸੈਣੀ ਤੁਹਾਨੂੰ ਸਾਰਿਆਂ ਨੂੰ ਇੱਕ ਵਧੀਆ ਇਨਫੋਰਮੇਸ਼ਨ ਦੇਣਾ ਚਾਹੁੰਦਾ ਹੈਗਾ। ਸਾਡਾ ਹਿਊਮਨ ਰਾਈਟਸ ਪ੍ਰੈਸ ਕਲੱਬ ਦਾ ਕੈਂਪ ਲੱਗਣ ਜਾ ਰਿਹਾ ਹੈਗਾ ਵਾ, ਜਿਹੜਾ ਕਿ ਅੱਠ ਫਰਵਰੀ ਦੋ ਹਜ਼ਾਰ ਪੱਚੀ ਨੂੰ ਲੱਗਣਾ ਹੈਗਾ ਸ਼ਾਲੀਮਾਰ ਬਾਗ ਕਪੂਰਥਲਾ ਵਿੱਚ। ਤੇ ਇਸ ਵਿੱਚ ਬਹੁਤ ਸਾਰੇ ਵਧੀਆ ਵਧੀਆ ਡਾਕਟਰਸ ਨੇ ਆਉਣਾ ਵਾ, ਜਿਹਦੇ ਵਿੱਚ ਬਲੱਡ ਡੋਨੇਸ਼ਨ ਦਾ ਕੰਮ ਹੋਣਾ ਹੈਗਾ ਵਾ, ਕੈਂਸਰ ਚੈੱਕਅਪ ਹੋ ਜਾਊਗਾ, ਅੱਖਾਂ ਦਾ ਚੈੱਕਅਪ ਕੀਤਾ ਜਾਣਾ ਹੈਗਾ ਵਾ, ਜਿਹਦੇ ਵਿੱਚ ਬਹੁਤ ਵਧੀਆ ਮਾਹਰ ਡਾਕਟਰਾਂ ਨੇ ਪਾਰਟਿਸਪੇਟ ਕਰਨਾ ਹੈਗਾ। ਇਸ ਲਈ ਸਾਡੇ ਜਿਹੜਾ ਗਰੁੱਪ ਹੈਗਾ ਵਾ, ਬਹੁਤ ਟਾਈਮ ਤੋਂ ਇਹ ਕੰਮ ਕਰ ਰਿਹਾ ਹੈਗਾ ਵਾ, ਇਹ ਸੰਸਥਾ ਨੂੰ ਚਲਾ ਰਿਹਾ ਹੈਗਾ ਵਾ। ਅਸੀਂ ਚਾਹੁੰਦੇ ਹਾਂ ਕਿ ਸਾਰੇ ਸਾਰੇ ਇਸ ਵਿੱਚ ਆ ਕੇ ਵੱਧ ਤੋਂ ਵੱਧ ਆਪਣਾ ਪਾਰਟਿਸਪੇਟ ਕਰਨ, ਤਾਂ ਜੋ ਆਮ ਲੋਕਾਂ ਨੂੰ ਇਹਦਾ ਵੱਧ ਤੋਂ ਵੱਧ ਫਾਇਦਾ ਹੋ ਸਕੇ। ਤੇ ਮੈਂ ਚਾਹੁੰਦਾ ਵਾਂ ਕਿ ਅਸੀਂ ਤਾਂ ਆਉਣਾ ਹੀ ਹੈਗਾ ਇਸ ਵਿੱਚ, ਤੇ ਕੀ ਤੁਸੀਂ ਵੀ ਇਸ ਕਲੱਬ 'ਚ ਆਓਗੇ? ਤੁਸੀਂ ਵੀ ਆਓ ਤੇ ਇਸ ਬਲੱਡ ਡੋਨੇਸ਼ਨ ਕੈਂਪ ਦਾ ਵੱਧ ਤੋਂ ਵੱਧ ਫਾਇਦਾ ਲਓ। ਧੰਨਵਾਦ, thank you.
ਮੇਰਾ ਨਾਮ ਮੇਜਰ ਸਿੰਘ ਆ। ਮੈਂ ਹਿਊਮਨ ਰਾਈਟ ਕਲੱਬ ਕਲੱਬ ਦਾ ਰੂਰਲ ਵਿੰਗ ਦਾ ਮੈਂਬਰ ਹਾਂ ਤੇ ਅੱਠ ਫਰਵਰੀ ਦੋ ਹਜ਼ਾਰ ਪੱਚੀ ਨੂੰ ਸ਼ਾਲਾਮਾਰ ਬਾਗ ਵਿਖੇ ਸਾਡੀ ਇਹ ਸੰਸਥਾ ਇੱਕ ਮੈਡੀਕਲ ਕੈਂਪ ਲਗਾ ਰਹੀ ਆ, ਜਿਸ ਵਿੱਚ ਬਲੱਡ ਡੋਨੇਸ਼ਨ, ਕੈਂਸਰ ਦੀ ਬਿਮਾਰੀਆਂ ਵਾਸਤੇ ਡਾਕਟਰ ਉਸ ਦੀ ਜਾਂਚ ਕਰਨਗੇ ਤੇ ਅੱਖਾਂ ਦਾ ਕੈਂਪ ਲੱਗ ਰਿਹਾ ਹੈ। ਮੈਂ ਸਾਰੇ ਰੂਰਲ ਏਰੀਆ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਇਸ ਮੈਡੀਕਲ ਕੈਂਪ ਵਿੱਚ ਆਣ ਕੇ ਤੁਸੀਂ ਆਪਣਾ ਵੱਧ ਤੋਂ ਵੱਧ ਚੈੱਕਅਪ ਕਰਾਓ ਤੇ ਉਸ ਦਾ ਫਾਇਦਾ ਲੈ ਸਕੋ ਲੈ ਸਕੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸਾਰੇ ਕਪੂਰਥਲੇ ਵਾਸੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਮੈਂ ਸਾਰਿਆਂ ਨੂੰ ਇੱਕ ਇਨਫੋਰਮੇਸ਼ਨ ਜਿਹੜੀ ਆ ਉਹ ਦੇਣੀ ਚਾਹੁੰਦਾ ਆ। ਆਪਾਂ ਹਿਊਮਨ ਰਾਈਟ ਪ੍ਰੈਸ ਕਲੱਬ ਵੱਲੋਂ ਕਪੂਰਥਲਾ ਦੇ ਵਿੱਚ ਇੱਕ ਮੈਗਾ ਮੈਡੀਕਲ ਕੈਂਪ ਜਿਹੜਾ ਆ ਉਹ ਲਗਾਉਣ ਜਾ ਰਹੇ ਆ ਸ਼ਾਲਾਮਾਰ ਬਾਗ ਦੇ ਵਿੱਚ, ਜਿਹੜਾ ਕਿ ਅੱਠ ਫਰਵਰੀ ਦੋ ਹਜ਼ਾਰ ਪੱਚੀ ਦਿਨ ਸ਼ਨੀਵਾਰ ਨੂੰ ਇਹ ਜਿਹੜਾ ਮੈਗਾ ਕੈਂਪ ਆ ਇਹ ਲੱਗ ਰਿਹਾ ਆ, ਜਿਹਦੇ ਵਿੱਚ ਜਿਹੜੇ ਆਪਣੇ ਡਾਕਟਰ ਮਾਹਰ ਨੇ ਉਹਨਾਂ ਵੱਲੋਂ ਹਿਊਮਨ ਰਾਈਟ ਪ੍ਰੈਸ ਕਲੱਬ ਵੱਲੋਂ ਇੱਕ ਅੱਖਾਂ ਦਾ ਮੈਡੀਕਲ ਚੈੱਕਅਪ ਕੈਂਪ, ਇੱਕ ਮੈਡੀਕਲ ਚੈੱਕਅਪ ਕੈਂਪ, ਪਲੱਸ ਆਪਣਾ ਕੈਂਸਰ ਜਿਹੜਾ ਹੈਗਾ, ਕੈਂਸਰ ਦਾ ਜਿਹੜੇ ਟੈਸਟ ਵਾ ਉਹਨਾਂ ਦਾ ਜਿਹੜਾ ਕੈਂਪ ਵਾ ਉਹ ਲੱਗ ਰਿਹਾ। ਸਪੈਸ਼ਲ ਜਿਹੜੀਆਂ ਹੈਗੀਆਂ ਬੱਸਾਂ ਉਹ ਬਾਹਰੋਂ ਆ ਰਹੀਆਂ ਆ ਤੇ ਸਪੈਸ਼ਲ ਡਾਕਟਰ ਜਿਹੜੇ ਆ ਉਹ ਤੁਹਾਡੇ ਟੈਸਟ ਕਰਨ ਵਾਸਤੇ ਬਾਹਰੋਂ ਆ ਰਹੇ ਆ। ਇਹਦੇ ਨਾਲ ਹੀ ਇਸ ਕੈਂਪ ਦੇ ਵਿੱਚ ਅਸੀਂ ਇੱਕ ਅ, ਖੂਨਦਾਨ ਕੈਂਪ ਵੀ ਰੱਖਿਆ ਆ। ਤੇ ਮੇਰੀ ਨੌਜਵਾਨ ਜਿਹੜੇ ਹੈਗੇ ਆ ਅ, ਕਪੂਰਥਲੇ ਦੇ ਆਲੇ ਦੁਆਲੇ ਦੇ ਪਿੰਡਾਂ ਦੇ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ, ਤੁਸੀਂ ਸਾਰਿਆਂ ਨੇ ਇ- ਇਸ ਕੈਂਪ ਦੇ ਵਿੱਚ ਆ ਕੇ ਖੂਨਦਾਨ ਕਰਨਾ ਆ ਤੇ ਆਲੇ ਦੁਆਲੇ ਸੰਗਤਾਂ ਨੂੰ, ਜਿਹੜੇ ਆਪਣੇ ਪਿੰਡ ਦੇ ਆਂਢ ਗੁਆਂਢ ਸਾਰਿਆਂ ਨੂੰ ਦੱਸਣਾ ਆ ਕਿ ਇਸ ਕੈਂਪ ਦੇ ਵਿੱਚ ਆਓ, ਆਪਣੀਆਂ ਮਾਤਾ ਬਜ਼ੁਰਗਾਂ ਨੂੰ ਲੈ ਕੇ ਆਓ ਜਿਨ੍ਹਾਂ ਨੇ ਟੈਸਟ ਕਰਾਉਣੇ ਆ, ਅੱਖਾਂ ਦਾ ਜਿਨ੍ਹਾਂ ਨੇ ਆਪਣਾ ਟੈਸਟ ਕਰਵਾਉਣਾ ਹੈ, ਚੈੱਕਅਪ ਕਰਵਾਉਣਾ, ਉਹ ਜ਼ਰੂਰ ਇਸ ਕੈਂਪ ਦੇ ਵਿੱਚ ਆਉਣ ਤੇ ਨੌਜਵਾਨ ਆ ਕੇ ਖੂਨਦਾਨ ਕੈਂਪ ਕਰਨ। ਤੇ ਇਹ ਜਿਹੜਾ ਕੈਂਪ ਵਾ, ਇਹ ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਹੀ ਅਸੀਂ ਇਸ ਨੂੰ ਅਸੀਂ ਸਕਸੈਸ ਕਰ ਸਕਦੇ ਹਾਂ ਤੇ ਸਾਰਿਆਂ ਦੇ ਸਹਿਯੋਗ ਦੀ ਬਹੁਤ ਲੋੜ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਮਸਕਾਰ ਜੀ, ਮੈਂ ਜੋਤੀ ਕਪੂਰ ਹਿਊਮਨ ਰਾਈਟਸ ਪ੍ਰੈਸ ਕਲੱਬ ਵੱਲੋਂ ਤੁਹਾਨੂੰ ਇੱਕ ਅਨਾਉਂਸਮੈਂਟ ਕਰਨਾ ਚਾਹੁੰਦੀ ਹਾਂ ਕਿ ਹਿਊਮਨ ਰਾਈਟਸ ਪ੍ਰੈਸ ਕਲੱਬ ਲੈ ਕੇ ਆ ਰਿਹਾ ਹੈ ਅੱਠ ਫਰਵਰੀ ਨੂੰ ਮੈਡੀਕਲ ਮੈਗਾ ਕੈਂਪ, ਜਿਹੜਾ ਕਿ ਕਪੂਰਥਲਾ ਵਿੱਚ ਸ਼ਾਲੀਮਾਰ ਬਾਗ ਵਿੱਚ ਲੱਗਣ ਜਾ ਰਿਹਾ ਹੈ, ਜਿਹਦੇ ਵਿੱਚ ਮੈਡੀਕਲ ਦੀਆਂ ਸਾਰੀ ਤਰ੍ਹਾਂ ਦੀਆਂ ਜਾਂਚਾਂ ਕੀਤੀਆਂ ਜਾਣਗੀਆਂ, ਜਿਵੇਂ ਕਿ ਕੈਂਸਰ ਦੀ, ਅੱਖਾਂ ਦਾ ਚੈੱਕਅਪ ਤੇ ਹੋਰ ਸਾਰੇ। ਉਹਦੇ ਵਿੱਚ ਮਾਹਿਰ ਡਾਕਟਰ ਵੀ ਆ ਰਹੇ ਨੇ ਤੇ ਹੋਰ ਸਾਰੀਆਂ ਸ਼ਖਸੀਅਤਾਂ ਵੀ ਸ਼ਾਮਿਲ ਹੋ ਰਹੀਆਂ ਨੇ, ਜਿਹੜੇ ਕਿ ਬਲੱਡ ਡੋਨੇਸ਼ਨ ਵੀ ਦੇਣਗੇ। ਧੰਨਵਾਦ, ਤੁਸੀਂ ਵੀ ਆਓ ਤੇ ਇਹਦੇ ਵਿੱਚ ਪਾਰਟਿਸਿਪੇਸ਼ਨ ਕਰੋ। Thank you.
ਨਮਸਕਾਰ ਸਾਰਿਆਂ ਨੂੰ ਜੀ। ਮੇਰਾ ਨਾਮ ਗੌਰਵ ਕਪੂਰ ਹੈ। ਮੈਂ ਹਿਊਮਨ ਰਾਈਟਸ ਕਲੱਬ ਦੇ ਵਿੱਚ ਵਪਾਰ ਮੰਡਲ ਦਾ ਪ੍ਰੈਜ਼ੀਡੈਂਟ ਹਾਂ ਜੀ। ਸਾਡਾ ਹਿਊਮਨ ਰਾਈਟਸ ਕਲੱਬ ਅੱਠ ਫਰਵਰੀ ਦੋ ਹਜ਼ਾਰ ਪੱਚੀ ਦਿਨ ਸ਼ਨੀਵਾਰ ਨੂੰ ਸ਼ਾਲੀਮਾਰ ਬਾਗ ਦੀ ਖੁੱਲ੍ਹੀ ਗਰਾਊਂਡ ਵਿਖੇ ਇੱਕ ਕੈਂਪ ਲਗਾਉਣ ਜਾ ਰਿਹਾ ਹੈ ਜੀ, ਜਿਹਦੇ ਵਿੱਚ ਅੱਖਾਂ ਦਾ ਚੈੱਕਅਪ, ਕੈਂਸਰ ਦਾ ਚੈੱਕਅਪ ਅਤੇ ਬਲੱਡ ਡੋਨੇਸ਼ਨ ਵਾਸ ਵਾਲੀਆਂ ਕਈ ਚੀਜ਼ਾਂ ਹੋਣਗੀਆਂ, ਜਿਹਦੇ ਵਿੱਚ ਸਪੈਸ਼ਲਿਸਟ ਡਾਕਟਰ ਆਏ ਹੋਏ ਨੇ। ਉਹ ਲੋਕਾਂ ਦੀ ਮ- ਆਮ ਜਾਂਚ ਵੀ ਕਰਨਗੇ ਅਤੇ ਮੁਫਤ ਦਵਾਈਆਂ ਵੀ ਦਿੱਤੀਆਂ ਜਾਣਗੀਆਂ। ਮੇਰਾ ਸਾਰੇ ਸ਼ਹਿਰ ਵਾਸੀਆਂ ਨੂੰ ਅਤੇ ਤੁਹਾਡੇ ਸਾਰੇ ਨੀਅਰ ਡੀਅਰਸ ਨੂੰ ਇੱਕ ਪ੍ਰਾਰਥਨਾ ਹੈ ਕਿ ਜ਼ਰੂਰ ਪਹੁੰਚੋ ਅਤੇ ਇਸ ਕੈਂਪ ਵਿੱਚ ਆਪਣਾ ਯੋਗਦਾਨ ਦਿਓ। ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਕਿਰਨ ਬਾਲਾ ਔਜਲਾ, ਅ, ਮੈਂ ਹਿਊਮਨ ਰਾਈਟ ਪ੍ਰੈਸ ਕਲੱਬ ਦੀ ਜਨਰਲ ਸੈਕਟਰੀ ਹਾਂ। ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦੀ ਹਾਂ ਕਿ ਅਸੀਂ ਸਾਰੇ ਹਿਊਮਨ ਰਾਈਟ ਪ੍ਰੈਸ ਕਲੱਬ ਮਹਿਲਾ ਵਿੰਗ ਤੇ ਦੂਸਰੇ ਸਾਥੀ ਮਿਲ ਕੇ ਅੱਠ ਫਰਵਰੀ ਦੋ ਹਜ਼ਾਰ ਪੱਚੀ ਨੂੰ ਸ਼ਾਲਾਮਾਰ ਬਾਗ ਕਪੂਰਥਲਾ ਵਿਖੇ cancer checkup camp, free blood donation camp, eye checkup camp ਲਗਾ ਰਹੇ ਆ, ਜਿਹਦੇ ਵਿੱਚ ਤੁਸੀਂ ਵੱਧ ਚੜ੍ਹ ਕੇ ਹਿੱਸਾ ਲਓ ਤੇ ਆਪਣੇ ਨੇੜੇ ਦੇ ਜੋ ਵੀ ਤੁਹਾਡੇ ਸੰਬੰਧੀ ਨੇ, ਉਹਨਾਂ ਨੂੰ ਵੀ ਲਿਆ ਕੇ ਇਸ ਮੌਕੇ ਦਾ ਪੂਰਾ ਪੂਰਾ ਲਾਭ ਉਠਾਓ। ਧੰਨਵਾਦ।
ਰਾਮਾ ਮੰਡੀ ਚੌਂਕ ਦਾ ਜਿਹੜਾ ਬ੍ਰਿਜ ਆ, ਉਹ ਬਣਿਆ। ਸਾਡੀ ਸੰਸਥਾ ਦੇ ਕੇਸ ਕਰਨ ਤੋਂ ਬਾਅਦ ਹੀ ਪੀਏਪੀ ਦਾ ਚੌਂਕ ਜਿਹੜਾ ਬਣਿਆ, ਕਿਉਂਕਿ ਅਸੀਂ ਲਾਡੋਵਾਲੀ ਟੋਲ ਬੈਰੀਅਰ ਬੰਦ ਕਰਵਾਤਾ ਸੀਗਾ। ਉਹਦਾ ਕਾਰਨ ਇਹ ਸੀਗਾ ਕਿ ਜਦੋਂ ਤੱਕ ਇਹ ਕੰਪਲੀਸ਼ਨ ਨਹੀਂ ਹੁੰਦਾ, ਉਦੋਂ ਤੱਕ ਟੋਲ ਨਹੀਂ ਲਾ ਸਕਦੇ, ਤੇ ਵਿਦਆਊਟ ਕੰਪਲੀਸ਼ਨ ਇਹਨਾਂ ਨੇ ਕਿੱਦਾਂ ਟੋਲ ਲਾਤਾ ਸੀ? ਸਾਡਾ ਕੁਐਸਚਨ ਇਹ ਸੀਗਾ। ਤੇ ਉਸ ਤੋਂ ਬਾਅਦ ਫਿਰ ਦੋਨੀ ਉਹਨਾਂ ਨੂੰ ਪੁੱਲ ਮਜਬੂਰਨ ਬਣਾਉਣੇ ਪਏ ਸੀਗੇ, ਔਰ ਉਸ ਤੋਂ ਬਾਅਦ ਹੀ ਫਿਰ ਉਹਨਾਂ ਦੀ ਜਿਹੜੀ ਸੋਮਾ ਕੰਪਨੀ ਸੀ, ਉਹ ਬਲੈਕ ਲਿਸਟਡ ਹੋ ਗਈ ਸੀ। Then next company ਨਵੀਂ ਆਈ ਹੈਗੀ ਆ। ਇੱਦਾਂ ਹੀ ਅਸੀਂ ਹੋਰ ਵੀ ਇਸ਼ੂ ਚੱਕਦੇ ਰਹਿੰਦੇ ਹਾਂ, ਜਿੱਦਾਂ ਇਸ ਵੇਲੇ ਜਿਹੜਾ ਆਪਣਾ ਮੇਨ ਕੇਸ ਚੱਲਦਾ ਪਿਆ ਵਾ, ਉਹ ਹਿਊਮਨ ਰਾਈਟਸ ਚੱਲਦਾ ਪਿਆ, ਜਿਹੜੇ ਅਹ, ਕੁੱਤੇ, ਜਿਹੜੇ ਆਵਾਰਾ ਕੁੱਤੇ ਹੁੰਦੇ ਆ, ਉਹ ਲੋਕਾਂ ਨੂੰ ਇਹ ਵੀ ਆਪਣੇ ਨਾਲ ਜੁੜੇ ਹੋਏ ਨੇ ਔਰ ਕਾਫੀ ਵਧੀਆ ਉੱਥੇ ਇਹ ਪੈਰਾਗਲਾਈਡਿੰਗ ਦਾ ਕੰਮ ਕਰਦੇ ਨੇ, ਉੱਥੇ ਸਕਾਈ ਡਾਈਵਰ ਨੇ। ਇਹ ਕਾਫੀ ਵਧੀਆ ਸਕਾਈ ਡਾਈਵਰ ਨੇ ਔਰ ਇਹਨਾਂ ਨੇ ਪਿੱਛੇ ਜੇ ਦੇਖਿਆ ਹੋਣਾ ਕਿ ਨਵੇਂ ਸਾਲ ਤੇ ਸਕਾਈ ਡਾਈਵਿੰਗ ਕਰਦੇ ਹੋਏ ਆਪਣੀਆਂ ਫੋਟੋਆਂ ਵੀ ਪਾਈਆਂ ਸੀਗੀਆਂ, ਨਿਊ ਹੈਪੀ ਨਿਊ ਇਅਰ ਕਰਦੇ ਹੋਏ। ਤਰੁਣ ਪੁਰਥੀ ਜੀ।
ਸਾਰਿਆਂ ਨੂੰ, ਮੈਂ ਤਰੁਣ ਪੁਰਥੀ, ਮੈਂ ਛੇ ਸੱਤ ਮਹੀਨਿਆਂ ਤੋਂ ਜੁਆਇਨ ਕੀਤਾ ਹਿਊਮਨ ਰਾਈਟਸ ਨੂੰ ਔਰ ਬਹੁਤ ਹੀ ਵਧੀਆ ਕੰਮ ਇਹ ਟੀਮ ਕਰ ਰਹੀ ਹੈ ਤੇ ਮੈਨੂੰ ਵੀ ਬਹੁਤ ਅੱਛਾ ਲੱਗਾ, ਇਸ ਟੀਮ ਦੇ ਨਾਲ ਵਿੱਚ ਯੋਗਦਾਨ ਦੇਣ ਦਾ ਮੌਕਾ ਮਿਲਿਆ। Thank you.
Team member ਹੈ, ਬੜੀ ਕਾਫੀ ਲੰਬੇ ਸਮੇਂ ਤੋਂ ਜੁੜਿਆ ਹੈ। ਜਿੰਨੇ ਵਧੀਆ ਵਧੀਆ ਇਹ ਮੋਤੀ ਹੈ, ਇਸ ਧਾਗੇ ਨੇ ਪਰੋਏ ਹੋਏ ਆ, ਸਾਰੇ ਇਕੱਠੇ ਕੀਤੇ ਹੋਏ ਆ। ਮੈਂ ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ।
ਪਿੱਛੇ ਸਾਡੀ ਰੂਰਲ ਦੀ ਟੀਮ।
ਮੈਂ ਜਗਵਿੰਦਰ ਸਿੰਘ ਜੀ, ਰੂਰਲ ਪਾਰਟੀ ਤੋਂ ਵਾਈਸ ਪ੍ਰੈਜ਼ੀਡੈਂਟ ਜੀ, ਤੇ ਅੱਜ ਮੀਟਿੰਗ ਥੋੜ੍ਹਾ ਲੇਟ ਹੋ ਗਿਆ, ਮਾਫੀ ਚਾਹੁੰਦਾ ਮੈਂ ਸਾਰਿਆਂ ਤੋਂ ਜੀ। ਪਹਿਲਾਂ ਤੇ ਦਸ ਮਿੰਟ ਜੀ।
ਇਹ ਭਾਜੀ ਔਰ ਬੜਾ ਵਧੀਆ ਕੈਂਪ ਇਹਨਾਂ ਦਾ ਗਿਆ ਹੈਗਾ। ਇਹਨਾਂ ਦੇ ਨਾਲ ਭਾਜੀ ਆਏ ਨੇ।
ਮੇਰਾ ਨਾਮ ਮੇਜਰ ਸਿੰਘ ਹੈ ਜੀ ਤੇ ਮੈਂ ਵੀ ਭਾਈ ਨਾਲ ਹੀ ਹਾਂ ਪਿੰਡੋਂ ਇਹਨਾਂ ਦੇ।
ਇਹ ਵੀ ਨਵੇਂ ਜੁੜੇ ਨੇ ਸਾਡੇ ਨਾਲ। ਇਹ ਇਹਨਾਂ ਨੇ ਪਹਿਲੋਂ ਕੈਂਪ ਨਹੀਂ ਲਾਏ, ਹੁਣ ਐਤਕੀ ਇਹਨਾਂ ਤੁਹਾਨੂੰ ਕੈਂਪ ਲਾ ਕੇ ਦਿਖਾਵਾਂਗੇ ਕਿ ਸਾਡਾ ਮੈਗਾ ਕੈਂਪ ਕਿੱਦਾਂ ਲੱਗਦਾ ਹੈ।
ਕੈਂਪ ਲਗਾ ਰਹੇ ਆ ਤੇ ਉਹਦੇ ਵਿੱਚ ਆਪਾਂ ਸਾਰਿਆਂ ਦੀ ਡਿਊਟੀ ਲਗਾਈ ਕਿ ਘੱਟੋ ਘੱਟ ਇੱਕ ਮੈਂਬਰ ਜਿਹੜਾ ਹੈਗਾ ਪੰਜ ਪੰਜ ਡੋਨਰ ਜਿਹੜਾ ਹੈਗਾ ਜ਼ਰੂਰ ਲੈ ਕੇ ਆਵੇ।
ਬਿਲਕੁਲ ਠੀਕ ਹੈ।
ਬਿਲਕੁਲ ਠੀਕ ਹੈ।
ਘੱਟੋ ਘੱਟ ਜੇ ਪੰਜ ਨਹੀਂ ਤੇ ਉਸ ਮਤਲਬ ਕਿ ਕਈ ਵਾਰੀ ਹੁੰਦਾ ਕਿ ਆਪਾਂ ਕਹਿ ਰਹੇ ਨੇ ਪੰਜ ਜਣੇ ਜਾਂ ਦਸ ਜਣੇ ਐਗਰੀ ਵੀ ਕਰ ਜਾਂਦੇ, ਨਹੀਂ ਆ ਜਾਂਗੇ। ਮੌਕੇ ਦੇ ਉੱਤੇ ਹੁੰਦਾ ਕਿ ਕਈ ਵਾਰੀ ਇੱਕ ਜਾਂ ਦੋ ਜਾਂ ਤਿੰਨ ਕਹਿ ਰਹੇ ਨੇ, ਨਹੀਂ ਭਾਜੀ, ਸਾਡੇ ਕੋਲ ਟਾਈਮ ਨਹੀਂ ਹੈਗਾ, ਸਾਨੂੰ ਕੰਮ ਪੈ ਗਿਆ ਤਾਂ ਨਾ। ਐਟਲੀਸਟ ਫੇਰ ਕਿਤੇ ਜਾ ਕੇ ਦੋ ਜਾਂ ਤਿੰਨ ਡੋਨਰ ਇੱਕ ਬੰਦਾ ਜਿਹੜਾ ਹੈਗਾ ਮੈਂਬਰ ਆਪਣਾ ਉੱਥੇ ਲੈ ਕੇ ਪਹੁੰਚ ਸਕਦਾ ਹੈ।
ਨਹੀਂ, ਬਿਲਕੁਲ ਕੋਸ਼ਿਸ਼ ਕਰੋ।
ਗੁਪਤਾ ਜੀ ਦੇ ਸਪੁਰਦ ਹੋਏਗੀ, ਇਹਨਾਂ ਦੀ ਸਪੁਰਦਾਰੀ ਦੇ ਵਿੱਚ ਹੀ ਸਾਰਾ ਕੰਮ ਹੋਏਗਾ, ਇਹਨਾਂ ਦੀ ਨਿਗਰਾਨੀ ਵਿੱਚ ਹੀ ਸਾਰਾ ਕੰਮ ਹੋਊਗਾ। ਮੈਂ ਅੱਜ ਦਾਸ ਹਾਂ ਤੁਹਾਡਾ ਸਾਰਿਆਂ ਦਾ, ਇਹ ਵੀ ਆਪਾਂ ਧਿਆਨ ਰੱਖਣਾ। ਤੇ ਤਕਰੀਬਨ ਚਾਹ ਪਾਣੀ ਦਾ
ਚਾਹ ਪਾਣੀ ਬਾਅਦ ਚ ਪੀਾਂਗੇ, ਪਹਿਲੇ। ਸਤਿ ਸ਼੍ਰੀ ਅਕਾਲ ਜੀ। ਸਾਡਾ ਹਿਊਮਨ ਰਾਈਟ ਪ੍ਰੈਸ ਕਲੱਬ ਕਪੂਰਥਲਾ ਦੇ ਵੱਲੋਂ ਇੱਕ ਮੈਗਾ ਕੈਂਪ, ਮੈਡੀਕਲ ਕੈਂਪ ਜਿਹੜਾ ਹੈ ਅ, ਅੱਠ ਫਰਵਰੀ ਦੋ ਹਜ਼ਾਰ ਪੱਚੀ ਨੂੰ ਸ਼ਾਲਾਮਾਰ ਬਾਗ ਕਪੂਰਥਲਾ ਵਿਖੇ ਲਗਾਇਆ ਜਾ ਰਿਹਾ ਹੈ, ਜਿਸ ਵਿੱਚ ਬਹੁਤ ਸਾਰੇ ਸੰਤ, ਜ਼ਿਲ੍ਹਾ ਪ੍ਰਸ਼ਾਸਨ, ਨਗਰ ਨਿਗਮ ਦਾ ਪੂਰਾ ਸਹਿਯੋਗ ਪ੍ਰਾਪਤ ਹੋਇਆ ਹੈ ਔਰ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਵੀ ਉਸ ਦਿਨ ਇਸ ਕੈਂਪ ਦਾ ਪੂਰਾ ਫਾਇਦਾ ਲਓ। ਇਸ ਵਿੱਚ ਅੱਖਾਂ ਦਾ ਚੈੱਕਅਪ, ਬਲੱਡ ਡੋਨੇਸ਼ਨ ਦਾ ਕੈਂਪ, ਮੈਡੀਕਲ ਕੈਂਪ ਅਤੇ ਕੈਂਸਰ ਦਾ ਕੈਂਪ, ਚੈੱਕਅਪ ਦਾ ਸਾਰਾ ਕੈਂਪ ਅ, ਲਗਾਇਆ ਜਾਏਗਾ, ਜਿਸ ਵਿੱਚ ਬਲੱਡ ਸ਼ੂਗਰ ਵੀ ਚੈੱਕ ਕੀਤੀ ਜਾਏਗੀ, ਦਵਾਈਆਂ ਵੀ ਦਿੱਤੀਆਂ ਜਾਣਗੀਆਂ, ਅੱਖਾਂ ਵੀ ਚੈੱਕ ਕੀਤੀਆਂ ਜਾਣਗੀਆਂ ਔਰ ਉਹਨਾਂ ਦੀ ਦਵਾਈਆਂ ਵੀ ਦਿੱਤੀਆਂ ਜਾਣਗੀਆਂ। ਬਹੁਤ ਸਾਰੇ ਡਾਕਟਰ ਆ ਰਹੇ ਨੇ ਔਰ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਇਸ ਕੈਂਪ ਵਿੱਚ ਆਓ।
ਅਸੀਂ ਸਾਰੇ ਜਾ ਰਹੇ ਹਾਂ, ਤੁਸੀਂ ਵੀ ਆਓ।